ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਆਏ ਹੋਏ ਸੀ ਪਿੰਡ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ pakistan ਬਾਰਡਰ, satluj ਦਰਿਆ, ਆਪਣੇ ਖੇਤ ਤੇ ਰਬਾਬ ਦੀ ਮਸਤੀ। ਚਲੋ ਆਓ ਦੇਖਦੇ ਹਾਂ। satluj ਦਰਿਆ ਪਿੰਡ ਦੇ ਨੇੜੇ ਹੋਣ ਕਾਰਨ ਇੱਥੇ ਤਾਰਬੰਦੀ ਡਬਲ ਹੈ। ਚਲੋ ਆਪਾਂ ਚੱਲਦੇ ਹਾਂ ਅੱਗੇ। ਇਹ ਹਿੰਦੁਸਤਾਨ pakistan ਬਾਰਡਰ ਵਾਲੀ ਤਾਰ ਹੈ। ਟੇਢੇ ਮੇਢੇ ਰਸਤੇ ਤੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਆਪਾਂ ਪਹੁੰਚ ਜਾ ਰਹੇ ਹਾਂ ਆਪਣੇ ਖੇਤ। ਟੇਢੇ ਮੇਢੇ ਰਸਤੇ ਤੇ ਖੇਤਾਂ ਦੇ ਨਜ਼ਾਰੇ ਲੈਂਦੇ ਲੈਂਦੇ ਆਪਾਂ ਪਹੁੰਚ ਗਏ ਆਪਣੇ ਖੇਤ। ਇਹ ਆਪਣੇ ਖੇਤ ਹਨ ਜਿੱਥੇ ਜਵਾਰ ਅਤੇ ਬਾਜਰੇ ਦੇ ਪੱਠੇ ਲੱਗੇ ਹੋਏ ਹਨ। ਇਹ ਆਪਣੇ ਉਹ ਖੇਤ ਹਨ ਜਿਹੜੇ ਪਾਣੀ ਨਾਲ ਸਾਰੇ ਹੀ ਖਰਾਬ ਹੋ ਚੁੱਕੇ ਸਨ, ਪਰ ਬਾਪੂ ਜੀ ਦੀ ਮਿਹਨਤ ਨਾਲ ਹੁਣ ਇਹ ਸਾਰੇ ਆਬਾਦ ਹੋ ਗਏ। ਰਬਾਬ ਖੇਤਾਂ ਵਿੱਚ ਆ ਕੇ ਬਹੁਤ ਮਸਤੀ ਕਰ ਰਿਹਾ ਹੈ। ਜਦੋਂ ਖੇਤਾਂ ਵਿੱਚ ਪਾਣੀ ਆਇਆ ਸੀ ਤਾਂ ਖੇਤਾਂ ਦੇ ਹਾਲਾਤ ਕੁਝ ਇਸ ਪ੍ਰਕਾਰ ਸੀ। ਜ਼ਮੀਨ ਵਿੱਚ ਵੀਹ ਵੀਹ ਫੁੱਟ ਦੇ ਖੱਡੇ ਵੱਜ ਚੁੱਕੇ ਸਨ। ਰਬਾਬ ਖੁੱਲ੍ਹੇ ਏਰੀਏ 'ਚ ਆ ਕੇ ਬਹੁਤ ਮਸਤੀ ਕਰ ਰਿਹਾ ਹੈ, ਨੱਚ ਰਿਹਾ ਹੈ, ਕੁੱਦ ਰਿਹਾ ਹੈ ਤੇ ਸਾਡੇ ਤੋਂ ਅੱਗੇ ਲੱਗ ਕੇ ਭੱਜ ਰਿਹਾ ਹੈ। ਚੱਲਦੇ ਚੱਲਦੇ ਆਪਾਂ ਪਹੁੰਚ ਗਏ satluj ਦਰਿਆ ਤੇ। satluj ਦਰਿਆ ਕਦੇ ਹਿੰਦੁਸਤਾਨ ਵਿੱਚ ਵਗਦਾ ਹੈ ਤੇ ਕਦੇ pakistan ਵਿੱਚ। ਕਸੂਰ ਸ਼ਹਿਰ ਨੇੜੇ ਹੋਣ ਕਾਰਨ ਚਮੜੇ ਦਾ ਗੰਦਾ ਪਾਣੀ ਇਸ ਵਿੱਚ ਵਗਦਾ ਰਹਿੰਦਾ ਹੈ। ਹੱਸਦਿਆਂ ਖੇਡਦਿਆਂ ਮਸਤੀ ਕਰਦਿਆਂ ਰਬਾਬ ਡਿੱਗ ਗਿਆ ਤੇ ਉਸਦੇ ਸਾਰੇ ਹੈਂਡੀ ਮਿੱਟੀ ਨਾਲ ਗੰਦੇ ਹੋ ਗਏ। ਰਬਾਬ ਦੀ ਮੰਮਾ ਦਰਿਆ ਦੇ ਪਾਣੀ ਨਾਲ ਰਬਾਬ ਦੇ ਹੈਂਡੀ ਸਾਫ਼ ਕਰ ਰਹੀ ਸੀ ਅਤੇ ਫੁੱਟ ਸਾਫ਼ ਕਰਨ ਲੱਗੀ। ਰਬਾਬ ਬਾਹਰ ਖੇਤਾਂ 'ਚ ਆ ਕੇ ਫਿਰ ਮਸਤੀ ਕਰ ਰਿਹਾ ਸੀ। ਖੇਤਾਂ ਵਿੱਚ ਆ ਕੇ ਉਸਨੂੰ ਬਹੁਤ ਖੁਸ਼ੀ ਸੀ ਅਤੇ ਉਹ ਫਿਰ ਡਿੱਗ ਕੇ ਲਿਬੜ ਗਿਆ ਅਤੇ ਫਿਰ ਦਿਖਾ ਰਿਹਾ ਕਿ ਮੇਰੇ ਹੈਂਡੀ ਲਿਬੜ ਗਏ, ਮੇਰੇ ਫੁੱਟ ਲਿਬੜ ਗਏ।
ਖੇਤ ਦੀ ਮੋਟਰ ਦੀ ਖਾਡੇ ਤੇ ਆ ਕੇ ਰਬਾਬ ਦੇ ਹੱਥ ਪੈਰ ਧੋਤੇ ਅਤੇ ਖੇਤ ਦਾ ਨਜ਼ਾਰਾ ਦੇਖਿਆ। ਨਜ਼ਾਰਾ ਬਹੁਤ ਖੂਬਸੂਰਤ ਲੱਗ ਰਿਹਾ ਸੀ। ਹਰੀਆਂ ਭਰੀਆਂ ਫਸਲਾਂ, ਤਾਜ਼ਾ ਵਗਦਾ ਪਾਣੀ ਅਤੇ ਰਬਾਬ ਮਸਤੀ ਕਰ ਰਿਹਾ ਸੀ। ਬੱਦਲਵਾਈ ਹੋਣ ਕਰਕੇ ਮੌਸਮ ਬਹੁਤ ਸ਼ਾਨਦਾਰ ਸੀ। ਫਸਲਾਂ ਲਹਿਰਾ ਰਹੀਆਂ ਸੀ। ਉਸ ਨੂੰ ਬਹੁਤ ਮਜ਼ਾ ਆ ਰਿਹਾ ਸੀ। ਰਬਾਬ ਨੇ ਜ਼ਿੰਦਗੀ 'ਚ ਪਹਿਲੀ ਵਾਰ ਬੁੱਕ ਨਾਲ ਪਾਣੀ ਦਾ ਉਸ ਨੂੰ ਬਹੁਤ ਮਜ਼ਾ ਆ ਰਿਹਾ ਸੀ। ਅਖੀਰ ਪਹੁੰਚ ਗਏ ਅਸੀਂ border ਦੇ ਗੇਟ ਤੇ। ਪੰਦਰਾਂ ਅਗਸਤ ਹੋਣ ਕਰਕੇ ਬਹੁਤ ਸਖਤਾਈ ਸੀ, ਫੋਟੋ ਅਤੇ ਵੀਡੀਓ ਨੂੰ ਮਨਾਹੀ ਸੀ, ਪਰ ਫੇਰ ਵੀ ਰਬਾਬ ਨੇ ਫੌਜੀ ਨੂੰ ਬਾਏ ਕੀਤੀ ਤੇ ਅਸੀਂ border ਦੇਖ ਕੇ ਚੱਲ ਪਏ ਵਾਪਸ। ਫਾਈਨਲੀ ਸਭ ਕੁਝ ਦੇਖ ਕੇ ਅਸੀਂ ਘਰ ਵਾਪਸ ਚੱਲ ਪਏ। Thank you, ਧੰਨਵਾਦ। ਆਸ ਕਰਦਾ ਹਾਂ ਕਿ ਤੁਸੀਂ ਮੇਰੇ vlog ਨੂੰ ਪਸੰਦ ਕਰੋਗੇ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।